ਅ, ਸਾਡੇ ਕੋਲ ਸੋਹਾਲੀ ਤੋਂ ਵੀ ਅ, ਜਿਹੜੇ ਗਏ ਸੀ ਜੀ, ਅ, ਪਤਵੰਤੇ ਸੱਜਣ ਗਏ ਸੀ। ਸੋ ਅੱਜ ਤੁਸੀਂ ਦੇਖ ਹੀ ਰਹੇ ਹੋ ਵੀ ਆਹ ਹਾਲ ਦੇਖੋ ਸੜਕਾਂ ਦਾ ਕਿੰਨਾ ਬੁਰਾ ਹਾਲ ਹੈ। ਇਹਦੇ 'ਚ ਬੰਦਾ ਕਿਵੇਂ ਅ, ਸਭ- ਆਪਣਾ ਕਾ- ਕਾਰੋਬਾਰਾਂ ਤੇ ਜਾਂ ਆਪਣੇ ਕੰਮਕਾਰ ਤੇ, ਸਕੂਲਾਂ ਵਾਲੇ, ਦਵਾਈ ਬੂਟੀ ਵਾਲਾ, ਰਿਸ਼ਤੇਦਾਰੀ ਜਾਣ ਵਾਲਾ, ਦੁੱਖ ਦੇ ਸੁੱਖ ਦੇ ਕਿਸੇ ਨੇ ਜਾਣਾ ਹੁੰਦਾ ਹੈ, ਤੋ ਕਿਵੇਂ ਬੰਦਾ ਉਹ ਜਾਵੇ? ਤੁਸੀਂ ਹਾਲ ਤੁਹਾਡੇ ਸਾਹਮਣੇ ਹੈ। ਸੋ ਸਾਡੇ ਕੋਲੇ ਗਏ ਸੀ, ਅਸੀਂ ਕਿਹਾ ਵੀ ਕੋਈ ਗੱਲ ਨਹੀਂ, ਸਾਨੂੰ ਥੋੜਾ ਵਕਤ ਦਿਓ ਵੀ ਅਸੀਂ ਪਹਿਲਾਂ ਜਿਹੜੇ ਸ਼ੁਰੂ ਕੀਤੇ ਹੋਏ ਨੇ, ਕਿਉਂਕਿ ਲਗਾਤਾਰ ਅਸੀਂ ਚੰਦੋ ਤੋਂ ਸ਼ੁਰੂ ਹੋ ਕੇ ਲਗਾਤਾਰ ਡੇਲੀ ਅਸੀਂ ਕੋਈ ਨਾ ਕੋਈ ਸੜਕ ਦੀ ਮੁਰੰਮਤ ਕਰਦੇ ਹਾਂ। ਸੋ ਅੱਜ ਇਹਨਾਂ ਦੇ ਅਸੀਂ ਇੱਥੇ ਆਏ ਹਾਂ ਜੀ। ਇਸ ਤੋਂ ਪਹਿਲਾਂ ਘਟੌਰ, ਅੱਲਾਪੁਰ, ਉਹ ਦੋ ਸੜਕਾਂ ਉਹ ਠੀਕ ਕੀਤੀਆਂ, ਆਹੀ ਸੜਕ ਜਾਂਦੀ ਹੈ ਉੱਥੇ ਨੂੰ। ਸੋ ਅਸੀਂ ਲੰਘ ਕੇ ਵੀ ਆਏ ਹਾਂ, ਬੜਾ ਆਉਣਾ ਸੌਖਾ ਹੋਇਆ ਸਾਨੂੰ। ਸੋ ਅੱਜ ਅਸੀਂ ਹੁਣ ਇਹ ਜਿਹੜੀ ਅ, ਇੱਥੇ ਦੀ ਆਪਣੇ ਸੋਹਾਲੀ ਦੀ ਜਿਹੜੀ ਸੜਕ ਹੈ, ਇਹਦੇ ਤੇ ਆਏ ਵੀ ਤਾਂ ਕਿ ਚਲੋ ਅਸੀਂ ਜਿੰਨੇ ਦੇਖੋ ਕੰਮ, ਅਸੀਂ ਤਾਂ ਇੱਕ ਪ੍ਰਾਈਵੇਟ ਬੰਦੇ ਆਂ, ਇਹ ਕੰਮ ਤਾਂ ਸਰਕਾਰ ਦਾ, ਸਰਕਾਰ ਨੇ ਹੀ ਕਰਨਾ ਸੜਕ, ਪਰ ਅਸੀਂ ਜਿੰਨਾ ਕਿ ਜਿਹੜਾ ਜਿੱਥੇ ਬਹੁਤੀ ਜ਼ਿਆਦਾ ਹਾਲ ਖਰਾਬ ਹੈ, ਦੇਖੋ ਅਸੀਂ ਰੋਜ਼ ਹਲਕੇ 'ਚ ਘੁੰਮਦੇ, ਸਾਨੂੰ ਪਤਾ ਵੀ ਕਿਹੜੀਆਂ ਸੜਕਾਂ ਕਿੱਥੇ ਜ਼ਿਆਦਾ ਖਰਾਬ ਨੇ। ਸੋ ਕੋਈ ਨਹੀਂ, ਜਿਹੜੇ ਆ ਰਹੇ ਨੇ ਜੀ, ਤੇ ਅਸੀਂ ਜ਼ਰੂਰ ਆਪਣਾ ਉੱਥੇ ਜਿਹੜਾ ਪੈਚ ਵਰਕ ਕਰਨ ਦੀ ਅ, ਕੋਸ਼ਿਸ਼ ਕੀਤੀ ਵੀ ਹੈ ਤੇ ਕਰਾਂਗੇ ਵੀ। ਤੇ ਬਾਕੀ ਮੈਂ ਅਪੀਲ ਵੀ ਕਰਦਾ ਸਾਰੇ ਤੁਹਾਡੇ ਮਾਧਿਅਮ ਰਾਹੀਂ ਸਾਰੇ ਲੀਡਰ ਜਿਹੜੇ ਸਾਡੇ ਹਲਕੇ ਦੇ ਨੇ, ਸਾਰੇ ਸਮਾਜ ਸੇਵੀ ਨੇ, ਵੀ ਆਓ ਆਪਾਂ ਇਕੱਠੇ ਹੋ ਕੇ ਕਿ ਮੀਟਿੰਗ ਕਰ ਲੈਂਦੇ ਹਾਂ। ਆਪਾਂ ਕੋਈ ਨਹੀਂ, ਜਦ ਤੱਕ ਸਰਕਾਰ ਨਹੀਂ ਬਣਾਉਂਦੀ, ਆਪਾਂ ਦੋ ਦੋ ਤਿੰਨ ਤਿੰਨ ਸੜਕਾਂ ਵੰਡ ਲੈਂਦੇ ਆਪਸ ਵਿੱਚ, ਉਹਦੀ ਆਪਾਂ ਜਿਹੜੀ ਰਿਪੇਅਰ ਹੈ, ਪੈਚ ਵਰਕ ਆ, ਉਹ ਆਪਾਂ ਕਰਾ ਦਿੰਦੇ ਹਾਂ।